ਬੜੀ ਬੁਰੀ ਗੱਲ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ ਸਾਰੇ ਇਸ ਗੱਲ ਦੇ ਸਬੂਤ ਹੋ, ਪ੍ਰੈਸ ਵਾਲੇ, ਸਵੇਰ ਦੇ ਤੁਸੀਂ ਮੇਰੇ ਨਾਲ ਨਾਲ ਹੀ ਹੋ। ਅਸੀਂ ਕਿੰਨੀ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਭੁਗਤਾਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਸੇ ਤਰ੍ਹਾਂ ਚੁਣਾਵਾਂ ਦੇ ਨਾਲ ਹੋਰ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਹਰ ਕਿਤੇ ਕਹਿ ਰਹੇ ਹਾਂ ਵੀ ਨਹੀਂ, ਸਹੀ ਤਰੀਕੇ ਦੇ ਨਾਲ ਸਾਰਿਆਂ ਨੇ ਚੱਲਣਾ ਹੈ।
ਮੈਨੂੰ ਦਿਓ ਹੁਣ ਇਜਾਜ਼ਤ। ਮੁਕੇਸ਼ ਬਾਵਾ, ਅੰਮ੍ਰਿਤਸਰ।
ਬਟ ਇਹ ਕਿੱਡੀ ਗਲਤ ਗੱਲ ਹੈ ਕਿ ਇੱਕ ਗੁਰੂਧਾਰੀ ਬੰਦਾ ਹੈ, ਉਹਨਾਂ ਨੇ ਗਾਤਰਾ ਪਾਇਆ ਹੋਇਆ, ਉਹਨਾਂ ਦੇ ਸਿਰ ਦੇ ਉੱਤੇ ਪੱਗ ਹੈ, ਉਹ ਲਾਹ ਦੇਣੀ ਆ ਕੇ, ਆ ਮੇਰੇ ਵੀਰ ਦੇ ਆ ਕੱਪੜੇ ਪਾੜ ਦੇਣੇ, ਕਿੰਨੇ ਕਿੰਨੇ ਗੁੰਡੇ ਅਕਾਲੀ ਦਲ ਦੇ ਪਵਾ ਦੇਣੇ, ਕਿੱਡੀ ਗਲਤ ਗੱਲ ਹੈ। ਇਹ ਕੋਈ ਮਤਲਬ ਬਣਦਾ ਹੈ ਕਿ ਅੰਦਰ ਆ ਕੇ ਤੁਸੀਂ ਬੈਲਟ ਪੇਪਰ ਪਾੜ ਰਹੇ ਹੋ? ਇਹ ਕੰਮ ਤੇ ਸੱਤਾਧਰ ਵਾਲੇ ਕਰਦੇ ਹੁੰਦੇ ਸੀਗੇ। ਸੱਤਾਧਰ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਕਰਵਾ ਰਹੀ ਹੈ ਸਵੇਰ ਦੀ, ਤੇ ਇਹ ਗੁੰਡਾਗਰਦੀ ਕਰ ਰਹੇ ਹੈ। ਪਹਿਲਾਂ ਕਾਂਗਰਸੀ ਕਰ ਰਹੇ ਸੀਗੇ, ਉਹਨਾਂ ਦੇ 307 ਦੇ ਪਰਚੇ ਹੋ ਗਏ, ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਡਰਦਿਆਂ ਨੇ। ਇੰਨਾ ਅਕਾਲੀ ਦਲ ਤੇ ਕਾਂਗਰਸ ਦੇ ਦਿਲ ਦੇ ਵਿੱਚ ਇੰਨਾ ਖੌਫ ਆ ਚੁੱਕਿਆ ਹੈ ਆਮ ਆਦਮੀ ਪਾਰਟੀ ਤੋਂ ਰਾਜਾਸਾਂਸੀ 'ਚ ਕਿ ਇਹ ਗੁੰਡਾਗਰਦੀ ਕਰਨ ਤੇ ਤਿਆਰ ਹੋ ਚੁੱਕੇ ਨੇ। ਠੀਕ ਹੈ ਜੀ, ਆਹ ਵਿਚਾਰੇ ਦੋ ਤਿੰਨ ਬੰਦੇ।
ਸਰ, ਇੱਥੇ ਆ ਕੈਮਰੇ ਲੱਗੇ ਨੇ, ਇੱਥੇ ਵੀਡੀਓ ਕਢਵਾ ਲਓ। ਉਹ ਆਪਣੀ ਗੱਡੀ 'ਚੋਂ ਹਥਿਆਰ, ਦਾਤਰ, ਕਿਰਪਾਨਾਂ ਕੱਢ ਕੱਢ ਬੰਦਿਆਂ ਨੂੰ ਦੇਣ ਦੇ, ਜਿਵੇਂ ਪ੍ਰਸ਼ਾਦ ਦਈਦਾ ਵੀ ਜਾਓ ਜਾ ਕੇ ਉਹਨਾਂ ਦੇ ਗਲ ਪਾਓ।
ਐਬਸੋਲੂਟਲੀ, ਤੁਸੀਂ ਆਪ ਸੋਚੋ, ਹਾਂ ਸਹੀ ਗੱਲ ਹੈ, ਇੱਥੇ ਕੈਮਰੇ ਲੱਗੇ ਹੋਣੇ ਆ, ਸਾਰੀ ਫੁਟੇਜ ਕਢਾਉਣੀ ਚਾਹੀਦੀ ਹੈ।
ਇੱਥੇ ਉਹ ਦੁਕਾਨ ਤੇ ਕੈਮਰਾ ਸਾਰਾ ਕੁਝ ਵਿੱਚ ਪਿਆ ਵਾ।
ਮੈਡਮ ਜੀ, ਮਾਨਾ ਦਾ ਅੰਗਰੇਜ਼ ਆ ਮੁੰਡਾ ਇੱਕ, ਉਹ ਵੀ ਅਕਾਲੀ ਦਲ ਦਾ, ਉਹ ਸਾਰੀ ਦਿਹਾੜੀ 30 ਬੰਦੇ ਲੈ ਕੇ ਤੇ ਬੈਠਾ ਰਿਹਾ ਉਹਨਾਂ ਦੇ ਬੂਥ ਤੇ।
ਮੈਡਮ, ਮੈਂ ਤੁਹਾਨੂੰ ਫੋਨ ਵੀ ਲਾਇਆ, ਸ਼ਾਇਦ ਤੁਸੀਂ ਚੁੱਕਿਆ ਨਹੀਂ ਆ।
ਉਹ ਚਲੇ ਗਿਆ ਵਾ। ਉਹ ਚਲੇ ਗਿਆ ਵਾ ਤੇ ਫਿਰ ਪਿੱਲੂ ਹੋਣਾਂ ਨੇ ਮੰਨ ਲਾ ਉਹ ਚਲੇ ਗਿਆ ਵਾ ਤੇ ਅਸੀਂ ਮੰਨ ਲਾ ਵੀ ਅੰਦਰ ਚਲੇ ਗਿਆ ਵੀ ਚਲੋ ਉਹ ਚਲੇ ਗਿਆ ਤੇ ਆਪਾਂ ਵੋਟਾਂ ਪਾਉਣੇ ਆ।
ਵੇਖੋ, ਅਸੀਂ ਪਹਿਲਾਂ ਦੱਸਣ ਨੂੰ ਤਿਆਰ ਆ ਤੁਹਾਨੂੰ ਵੀ ਇਹ ਕੰਮ ਸਰ, ਨਜਾਇਜ਼ ਅਸਲਾ ਆ ਜੀ ਇੱਥੇ। ਅੰਮ੍ਰਿਤਪਾਲ ਇੱਕ ਮੁੰਡਾ ਕੁਲਦੀਪ ਸਿੰਘ ਦਾ, ਇੱਕ ਨਿਸ਼ਾਨ ਸਿੰਘ ਆ, ਅਮਰੀਕ ਸਿੰਘ ਦਾ, ਇੱਕ ਉਹ ਗੁਰਸੇਵਕ ਸਿੰਘ ਬਾਹਰ, ਸਾਰੇ ਨਜਾਇਜ਼ ਕੰਮ ਕਰਦੇ ਨੇ।
ਇਹਦਾ ਕੀ ਹੱਲ ਕੀ ਹੋਵੇਗਾ?
ਨਸ਼ਾ ਵੇਚਦੇ ਨੇ ਸਰ।
ਮੰਗ ਕੀ
ਸਰ, ਇਹੀ ਮੰਗ, ਇਨਸਾਫ ਚਾਹੀਦਾ ਸਰ।
ਜੀ ਮੈਮ।
ਸਰ ਵੇਖੋ, ਮੰਗ ਇਹੀ ਹੈ ਸਾਡਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਠੀਕ ਹੈ ਨਾ? ਆ ਜਿਹੜੇ ਬੈਲਟ ਪੇਪਰ ਫਾੜੇ ਹੈ, ਵੀਡੀਓਜ਼ ਤੇ ਸਾਰੀਆਂ ਅੰਦਰ ਦੀਆਂ ਆ ਹੀ ਜਾਣੀਆਂ ਨੇ। ਠੀਕ ਹੈ ਨਾ? ਇਹਨਾਂ ਦੇ ਉੱਤੇ, ਸਾਰਿਆਂ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ ਜੀ।
ਮੈਡਮ ਜੀ, ਉਹ ਕੈਮਰੇ ਦੀਆਂ ਉਹਨਾਂ ਸ਼ੂ ਪੁੱਟਤਾ।
ਉਹ ਕਹਿੰਦੇ DVR ਚੁੱਕ ਕੇ ਲੈ ਗਿਆ ਜੀ ਅੰਦਰੋਂ।
ਤੁਸੀਂ ਆਪ ਸੋਚੋ।
ਕਿੰਨਾ ਡਰ ਪੈ ਗਿਆ?
ਪੋਲਿੰਗ ਰੁਕੀ ਹੋਈ ਹੈ, ਚੋਣ ਕਮਿਸ਼ਨ ਤੋਂ ਮੰਗ ਕਰੋਗੇ ਕਿ ਟਾਈਮ ਵੀ ਵਧਾਇਆ ਜਾਵੇ?
ਬਿਲਕੁਲ, ਅਸੀਂ ਇਹੀ ਕਹਿੰਦੇ ਆ ਕਿ ਚੋਣ ਕਮਿਸ਼ਨ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਇੱਥੇ ਆ ਜਿਹੜਾ ਝਗੜਾ ਹੋਇਆ ਹੈ, ਇਹਦੇ ਉੱਤੇ ਜਿਨ੍ਹਾਂ ਨੇ ਝਗੜਾ ਕੀਤਾ ਹੈ, ਠੀਕ ਹੈ, ਇੱਕ ਤੇ ਉਹ ਜਾ ਕੇ ਅੰਦਰ ਜਾ ਕੇ ਕਹਿੰਦੇ ਕੈਮਰੇ ਦਾ ਸਵਿਚ ਵੀ ਖਿੱਚ ਕੇ ਗਏ ਹੈ, ਰਾਈਟ? ਉਸ ਤੋਂ ਬਾਅਦ ਇਹਨਾਂ ਨੇ ਬੈਲਟ ਪੇਪਰ ਵੀ ਫਾੜੇ ਹੈ। ਇਹਦਾ ਮਤਲਬ ਗੁੰਡਾਗਰਦੀ ਕੀਤੀ ਹੈ। ਇਹਨਾਂ ਨੂੰ ਆਦਤ ਪਈ ਹੋਈ ਹੈ ਪਿਛਲੀਆਂ ਸਰਕਾਰਾਂ ਤੋਂ ਗੁੰਡਾਗਰਦੀ ਕਰਨ ਦੀ, ਠੀਕ ਹੈ ਨਾ? ਜਿਵੇਂ ਕਾਂਗਰਸ ਨੇ ਕੀਤੀ ਹੈ ਵੀ ਇਲੈਕਸ਼ਨ ਦੇ ਪੇਪਰ ਹੀ ਵਾਪਸ ਲੈ ਲਏ, ਪਹਿਲੋਂ ਕੁਟਵਾਤਾ, ਮਰਵਾਤਾ, ਐ ਹੀ ਇਹ ਕਰ ਰਹੇ ਹੈ। ਇਹਦਾ ਮਤਲਬ ਬੁਖਲਾਏ ਹੋਏ ਹੈ, ਡਰੇ ਹੋਏ ਹੈ ਆਮ ਆਦਮੀ ਪਾਰਟੀ ਤੋਂ ਰਾਜਾਸਾਂਸੀ ਦੇ ਵਿੱਚ।
ਜਦੋਂ ਹਮਲਾ ਕੀਤਾ, ਖਾਕੀ ਵਰਦੀ ਉਹਨਾਂ ਦਾ ਕੋਈ ਡਰ ਨਹੀਂ ਉਹਨਾਂ ਪੁਲਿਸ ਵਾਲਿਆਂ ਦਾ ਜੀ, ਜਦੋਂ ਹਮਲਾ
ਨਾ ਜੀ, ਉਹਨਾਂ ਦੇ ਗਲ ਪੈਂਦੇ ਸੀ ਉਹਦੇ।
ਸਰ, ਪੁਲਿਸ ਹੀ ਘੱਟ ਸੀ, ਉਹ ਬੰਦੇ ਜ਼ਿਆਦੇ ਸੀ। ਵੇਖੋ, ਕੈਂਡੀਡੇਟ ਜਿਹੜਾ ਮੌਜੂਦਾ ਕੈਂਡੀਡੇਟ ਆ ਅਕਾਲੀ ਦਲ ਦਾ, ਉਹ ਸਾਡੇ ਪਿੰਡ ਆ ਕੇ ਸਰ ਝਗੜਾ ਕਰਨ ਦੇ, ਦਾਤਰ ਕਿਰਪਾਨਾਂ ਫੜ ਕੇ, ਵੇਖੋ ਦੂਜੇ ਪਿੰਡ ਜਾ ਕੇ।
ਕੀ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਸਰ, ਮੰਗ ਤੇ ਸਾਫ਼ ਹੀ ਦਿਖਣ ਦਿਆ, ਸਾਨੂੰ ਇਨਸਾਫ ਚਾਹੀਦਾ। ਇਹਨਾਂ ਬੰਦਿਆਂ ਨੂੰ ਸਜ਼ਾਵਾਂ ਦੇਣ ਜਿਹੜੇ ਵੈਪਨ ਲਈ ਫਿਰਦੇ 2 ਨੰਬਰ ਦੇ, ਇਹਨਾਂ ਕੋਲੋਂ ਕਢਾਏ ਜਾਣ।
ਕਾਰਵਾਈ ਕਰੋਗੇ?
ਬਿਲਕੁਲ ਬਿਲਕੁਲ। ਮੈਂ ਵੇਖੋ ਜੀ ਆਪਣੇ ਵਰਕਰਸ ਦੇ ਨਾਲ, ਮੈਂ ਉਹਨਾਂ ਦੇ ਨਾਲ ਲਖਵਿੰਦਰ ਲੱਖੇ ਦੇ ਨਾਲ ਵੀ ਖੜੀ ਸੀਗੀ, ਇਹਨਾਂ ਦੇ ਨਾਲ ਵੀ ਖੜੀ ਆ, ਮੈਂ ਡਟ ਕੇ ਖੜੀ ਆ। ਵੇਖੋ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬੂਥ ਤੇ ਬੰਦੇ ਬੈਠੇ ਆ ਵਿਚਾਰੇ ਸ਼ਾਂਤਮਈ ਤਰੀਕੇ ਦੇ ਨਾਲ ਆ, ਤੁਹਾਨੂੰ ਬਾਬਾ ਜੀ ਦਾ ਫੇਸ ਵੇਖੋ ਤੁਸੀਂ, ਹੈਂ, ਇਹਨਾਂ ਦੀ ਵੇਖੋ ਕਿਸ ਤਰੀਕੇ ਦੇ ਨਾਲ ਡਿਸਰਿਸਪੈਕਟ ਕੀਤੀ ਹੈ। ਸਭ ਤੋਂ ਪਹਿਲਾਂ ਤੇ ਬੇਅਦਬੀ ਹੈ, ਇਹ ਬੇਅਦਬੀ ਹੈ ਪੱਗ ਦੀ। ਸਭ ਤੋਂ ਪਹਿਲਾਂ ਇਹ ਬੇਅਦਬੀ ਦਾ ਪਰਚਾ ਬਣਦਾ ਹੈ ਜਿਹੜੀ ਇਹਨਾਂ ਦੇ ਪੱਗ ਲਾਹੀ ਹੈ, ਠੀਕ ਹੈ, ਆ ਗੁਰੂ ਸਾਹਿਬ ਦਾ ਗਾਤਰਾ ਪਾਇਆ ਹੋਇਆ ਹੈ, ਇਹਦੀ ਬੇਅਦਬੀ ਹੈ, ਠੀਕ ਹੈ ਨਾ? ਇੱਕ ਅਕਾਲੀ ਹੋ ਕੇ ਇਹ ਇਸ ਚੀਜ਼ ਦੀ ਅਹਿਮੀਅਤ ਨਹੀਂ ਜਾਣਨੀ। ਕਾਹਦੇ ਅਕਾਲੀ ਹੈ ਵੀ ਇਹ? ਇਹ ਚੋਰ ਅਕਾਲੀ ਹੈ। ਤਾਈਓ ਤੇ ਮਾਨ ਸਾਹਿਬ ਨੇ ਇਹਨਾਂ ਦੇ ਉੱਤੇ ਆ ਜਿਹੜੇ ਇਹਨਾਂ ਨੇ ਬਾਬਾ ਜੀ ਦੇ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕੀਤੇ ਹੈ, ਇਹਨਾਂ ਦੇ ਉੱਤੇ ਪਰਚੇ ਹੋਏ ਹੈ, ਕਿਉਂਕਿ ਇਹ ਫੇਕ ਅਕਾਲੀ ਨੇ। ਇਸ ਕਰਕੇ ਆਪਾਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਜੀ।
ਠੀਕ ਹੋ, thank
ਉਹ ਆ ਕੇ ਧੱਕੇ ਨਾਲ ਵੋਟਾਂ ਪਾਉਂਦਾ ਸੀ। ਮੈਂ ਉਹਨੂੰ ਉਦੋਂ ਡੱਕਿਆ ਵੀ ਮਹਾਂ ਵੀ ਨਾ ਇਹ ਕੰਮ ਕਰ। ਕਹਿੰਦਾ ਵੀ ਤੇਰੇ ਨਾਲ 4 ਵਜੇ ਵੇਖਾਂਗੇ। ਉਹਨੇ ਫੇਰ ਇੱਥੋਂ ਸ਼ਰਾਰਤ ਕਰਕੇ ਪਿੰਡੋਂ ਸਾਡਿਓਂ ਮੋਹਰ ਲਕਾ ਲਈ ਮੁੰਡੇ ਇੱਕ ਨੇ। ਅਸੀਂ ਆ ਵੀ ਮੋਹਰ ਦੇ ਦਿਓ, ਤੇ ਓਨਾ ਚਿਰ ਨੂੰ ਫੇਰ ਉਹ ਆ ਗਏ ਨੇ, 30-40 ਜਣੇ ਆ ਕੇ ਤੇ ਗਲ ਪਏ ਨੇ ਮੇਰੇ, ਇੱਥੋਂ ਪਿੰਡ ਦੇ ਪਏ ਨੇ। ਹਾਂਜੀ, ਦਾਤਰ ਕਿਰਪਾਨਾਂ ਲੈ ਕੇ ਆਏ ਜੀ, ਦਾਤਰ ਕਿਰਪਾਨਾਂ ਨਾਲ। ਹਾਂਜੀ, ਇੱਟੇ ਰੋੜੇ ਵੀ ਚੱਲੇ ਜੀ।
ਪੁਲਿਸ ਦੇ ਵੱਲੋਂ ਵੀ ਨਹੀਂ ਰੋਕਿਆ ਗਿਆ?
ਪੁਲਿਸ ਵਿਚਾਰੀ ਰੋਕਦੀ, ਪੁਲਿਸ ਨੂੰ ਤੇ ਉਹ ਸਮਝਦੇ ਕੱਖ ਨਹੀਂ ਦੇ। ਗੁੰਡਾਗਰਦੀ ਕੀਤੀ ਨਾ ਅਕਾਲੀ ਦਲ ਵਾਲਿਆਂ ਨੇ।
ਕਿੰਨੇ ਜਣੇ ਆਏ ਸੀ?
ਉਹ 30-40 ਜਣੇ ਉਧਰੋਂ ਆਏ ਜੀ ਤੇ 30-40 ਸਾਡੇ ਪਿੰਡ ਦੇ ਸੀ, ਮੰਨ ਲਓ 100 ਬੰਦਾ ਸੀ।
ਹੁਣ ਵੋਟਾਂ ਪੈਣ ਡਈ ਹੈ ਕਿ ਰੋਕਤੇ ਆ?
ਵੋਟਾਂ ਜੇ ਰੁਕੀਆਂ ਜੀ। ਹਾਂਜੀ, ਹਾਂਜੀ।
ਹਾਂਜੀ, ਕੀ ਗੱਲ ਹੋਈ?
ਸਰ, ਮੇਰਾ ਨਾਮ ਹੀਰਾ ਸਿੰਘ ਆ।
ਆਪਣਾ ਨਾਮ ਦੱਸ। ਕਿਹੜਾ ਪਿੰਡ ਹੈ?
ਮਹਿਮਦਪੁਰਾ ਮੇਰਾ ਪਿੰਡ ਆ।
ਕੀ ਗੱਲ ਹੋਈ ਕੱਪੜੇ?
ਵੇਖੋ ਜੀ, ਉਹਨਾਂ ਦੇ ਬੰਦੇ ਆਏ ਆ, ਉਹਨਾਂ ਮੋਹਰ ਲਕਾ ਲਈ ਆ, ਆਹ ਸਾਡੀਆਂ ਵੋਟਾਂ ਪੈਣ ਡੀਆਂ ਏ। ਉਹਨਾਂ ਆਪਣੀਆਂ ਭੁਗਤਾ ਲੀਆਂ। ਜੇ ਅਸੀਂ ਕਿਹਾ ਤੇ ਉਹ ਮੁੜ ਕੇ ਬੰਦੇ ਸਾਡੇ ਗਲ ਪੈ ਗਏ ਨੇ ਸਾਰੇ। ਉਹਨਾਂ ਕੋਲ ਪਿਸਤੌਲ ਵੀ ਸੀ ਦੋਵਾਂ ਤਿੰਨਾਂ ਬੰਦਿਆਂ ਕੋਲ। ਗੋਲੀ ਨਹੀਂ ਚੱਲੀ, ਪਰ ਪਿਸਤੌਲ ਸਾਨੂੰ ਵਿਖਾਉਂਦੇ ਸੀ। ਉਹਨਾਂ ਕੋਲ ਪਿਸਤੌਲ, ਇੱਕ ਗੁਰਸੇਵਕ ਸਿੰਘ ਆ, ਉਹ ਡੇਰੇ ਦਾ ਮੋਟਾ ਜਿਹਾ, ਉਹਦੇ ਕੋਲ 2 ਨੰਬਰ ਦਾ ਪਿਸਤੌਲ ਸੀ।
ਦਾਤਰ ਦੂਤਰ ਵੀ?
ਹਾਂ, ਦਾਤਰ, ਉਹਨਾਂ ਕੋਲ ਕਿਰਚਾਂ ਹੈਗੀਆਂ ਸੀ ਸਰ।
ਅੰਦਰ ਮਹਿਲਾ ਪੁਲਿਸ ਉਹਨਾਂ ਤੋਂ ਪੂਰੇ ਹਮਲਾ ਕੀਤਾ?
ਮਹਿਲਾ ਪੁਲਿਸ ਦੇ ਅੰਦਰ ਸਰ, ਉਹਨਾਂ ਬਾਰੀ ਬੂਹਾ ਬੰਦ ਕਰ ਲਿਆ ਸੀ ਅੰਦਰੋਂ। ਉਹਨਾਂ ਬੂਹਾ ਬੰਦ ਕਰ ਲਿਆ ਸੀ।
ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ ਸਰ, ਸ਼ਰੇਆਮ ਕੀਤੀ ਜਾ ਰਹੀ ਆ ਧੱਕੇਸ਼ਾਹੀ। ਉਹ ਕੋਈ ਓਹਲਾ ਥੋੜ੍ਹੀ ਆ, ਸਾਰੇ ਪਿੰਡ ਨੂੰ ਪਤਾ ਵਾ।